ਇਹ ਜੀ ਸਾਡਾ ਜਿਹੜੀ ਜਗ੍ਹਾ ਸੀਗੀ ਇਹ ਕਾਫੀ ਸਮੇਂ ਤੋਂ ਇੱਥੇ ਵਿਹਲੀ ਪਈ ਆ।
ਜੀ। ਜੀ।
ਅਤੇ ਵੈਸੇ ਇਹ ਪਹਿਲਾਂ ਇੱਥੇ ਛੱਤਿਆ ਹੁੰਦਾ ਸੀਗਾ, ਹੁਣ ਕਾਫੀ ਸਮੇਂ ਤੋਂ ਇਹ ਥੋੜ੍ਹਾ ਜਿਹਾ ਕਾਫੀ ਮਤਲਬ ਗੰਦਗੀ, ਮਤਲਬ ਬਰਬਾਦੀ ਵਾਲੇ ਰਾਹ 'ਤੇ ਸੀਗਾ।
ਜੀ। ਜੀ।
ਇਹ ਹੁਣ ਅਸੀਂ ਨਗਰ ਦੇ ਸਹਿਯੋਗ ਨਾਲ, ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਹੁਣ ਬਣਾਉਣ ਲੱਗੇ ਹਾਂ ਜੀ, ਇੱਕ ਤਾਂ ਸਿਲਾਈ ਸੈਂਟਰ, ਦੂਸਰਾ ਬੀਬੀਆਂ ਵਾਸਤੇ ਜਿੰਮ ਆ, ਅਤੇ ਇਹਦੀ ਪੂਰੀ ਚਾਰ ਦੀਵਾਰੀ ਬਗਲ ਕਰਾਏ ਜਾਣਗੇ, ਮਤਲਬ ਸਿਕਿਉਰਟੀਆਂ ਵਾਸਤੇ, ਕਿਉਂਕਿ ਜਿੰਮ ਵੀ ਬੀਬੀਆਂ ਵਾਸਤੇ ਇੱਥੇ, ਭੈਣਾਂ ਵਾਸਤੇ ਅਤੇ ਸਾਡੀਆਂ ਬੱਚੀਆਂ ਵਾਸਤੇ ਸਿਲਾਈ ਸੈਂਟਰ ਆ।
ਜੀ। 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 ਜੀ।
ਇਸ ਕਰਕੇ ਇਹਦੀ ਸਿਕਿਉਰਟੀ ਵਾਸਤੇ ਬਿਲਕੁਲ ਅਸੀਂ ਮਤਲਬ ਇਹਨੂੰ ਵਧੀਆ ਤਰੀਕੇ ਦੇ ਨਾਲ ਰੱਖਾਂਗੇ, ਜਿਹੜਾ ਸਾਡੀਆਂ ਬੀਬੀਆਂ ਜਾਂ ਬੱਚੀਆਂ ਸਾਡੀਆਂ ਆਪਣੀਆਂ ਇੱਥੇ ਸੇਫ ਹੋ ਕੇ ਸਿਲਾਈ ਸੈਂਟਰ ਦੇ ਵਿੱਚ ਆਉਣ ਅਤੇ ਜਿੰਮ ਦੇ ਵਿੱਚ ਆਉਣ। ਅਸੀਂ।
ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਪਿੰਡ ਚਾਹਲ ਖੁਰਦ ਦੀਆਂ। ਸਰੋਤਿਆਂ ਦੇ ਨਾਲ ਗੱਲਬਾਤ ਕਰਾਈ ਸਰਪੰਚ ਮਨਜੀਤ ਸਿੰਘ ਅੜਕ। ਐਨ ਆਰ ਆਈ ਬਹੁਤ ਹੀ ਵੱਡੇ ਪੱਧਰ ਦੇ ਉੱਪਰ ਨਵੇਂ ਬਣੇ ਸਰਪੰਚ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਨੇ। ਬਹੁਤ ਵੱਡੀ ਸੁਵਿਧਾ ਬੀਬੀਆਂ ਦੇ ਲਈ ਜਿਮ ਅਤੇ ਸਿਲਾਈ ਸੈਂਟਰ ਬਣਾਉਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ। ਨਵੇਂ ਬਣੇ ਸਰਪੰਚ ਦੇ ਅੰਦਰ ਪਿੰਡ ਦੇ ਵਿਕਾਸ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਕਰਨ ਦੇ ਲਈ ਜੋਸ਼ ਦਿਖਾਇਆ ਜਾ ਰਿਹਾ। ਬਹੁਤ ਹੀ ਵੱਡੇ ਪੱਧਰ ਦੇ ਉੱਪਰ ਪਿੰਡ ਦੇ ਵਿਕਾਸ ਦੀ ਜੇ ਗੱਲ ਕਰੀਏ, ਛੱਪੜਾਂ ਦੀ ਸਫਾਈ ਕਰਵਾਉਣੀ, ਵਾਟਰ ਟਰੀਟਮੈਂਟ ਪਲਾਂਟ ਨੂੰ ਮੁੜ ਤੋਂ ਚਾਲੂ ਕਰਨ ਦਾ ਵੱਡਾ ਉਪਰਾਲਾ ਵੀ ਕਰਦੇ ਜਾ ਰਹੇ ਨੇ। ਸਰਪੰਚ ਨੇ ਇਹ ਕਿਹਾ ਕਿ ਮੈਂ ਲੱਖਾਂ ਰੁਪਈਆ ਆਪਣੇ ਕੋਲੋਂ ਅਤੇ ਲੱਖਾਂ ਰੁਪਈਆ ਐਨ ਆਰ ਆਈਆਂ ਦੇ ਕੋਲੋਂ ਲਗਾ ਕੇ ਪਿੰਡ ਦੀ ਨੁਹਾਰ ਬਦਲਾਂਗਾ। ਮੋਟਾ ਮੋਟਾ ਉਹਨਾਂ ਨੇ ਇਹ ਵੀ ਕਿਹਾ ਕਿ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਕਰੋੜ ਰੁਪਈਆ ਪਿੰਡ ਦੇ ਵਿੱਚ ਐਨ ਆਰ ਆਈ ਫੰਡ ਦੇ ਵਿੱਚੋਂ ਲਗਵਾਇਆ ਜਾਵੇਗਾ, ਤਕਰੀਬਨ ਜਿਹਦੇ ਵਿੱਚੋਂ ਬਹੁਤ ਵੱਡਾ ਹਿੱਸਾ ਲੱਖਾਂ ਦੀ ਤਾਦਾਦ ਦੇ ਵਿੱਚ ਮਨਜੀਤ ਸਿੰਘ ਅੜਕ ਸਰਪੰਚ ਸਾਹਿਬ ਨੇ ਕਿਹਾ ਕਿ ਮੈਂ ਆਪਣੀ ਨੇਕ ਕਮਾਈ ਦੇ ਵਿੱਚੋਂ ਵੀ ਲਗਾਵਾਂਗਾ। ਸਿੱਧੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ।